ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਅੱਲਾ ਹਾਫਿਜ਼। ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਵਾਰੀ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀਗੀ ਬੰਬੇ ਦੇ ਵਿੱਚ, ਤੇ ਉਹਦੀ ਜਿਹੜੀ ਮੇਨ ਐਕਟਰ ਸੀ, ਉਸ ਜ਼ਮਾਨੇ ਦੀ ਸਭ ਤੋਂ ਖੂਬਸੂਰਤ, ਸੁੰਦਰ ਤੇ ਵਧੀਆ ਟੈਲੈਂਟਡ ਐਕਟਰੈਸ ਸੀ ਉਹ। ਉਹਦੇ ਤੇ ਹੀ ਕੇਂਦਰਿਤ ਜਿਹੜੀ ਇਹ ਫਿਲਮ ਬਣ ਰਹੀ ਸੀ ਤੇ ਇਹਦੇ ਜਿਹੜੇ ਮੇਨ ਹੀਰੋ ਐਕਟਰ ਇਹਦੇ ਵਿੱਚ ਰੋਲ ਨਿਭਾ ਰਹੇ ਸੀ, ਉਹ ਇਹਦੇ ਬੇਟੇ ਦਾ ਰੋਲ ਨਿਭਾ ਰਹੇ ਸੀਗੇ। ਹਾਲਾਂਕਿ ਹਮ ਉਮਰ ਸੀਗੇ, ਪਰ ਉਹ ਫਿਲਮ ਦੇ ਵਿੱਚ ਕਿਰਦਾਰ ਇੱਦਾਂ ਦੇ ਸੀਗੇ ਕਿ ਉਹ ਹਮ ਉਮਰ ਹੋਣ ਦੇ ਬਾਵਜੂਦ ਵੀ ਉਹ ਜਿਹੜੀ ਐਕਟਰੈਸ ਸੀ, ਉਹਦੇ ਬੇਟੇ ਦਾ ਜਿਹੜਾ ਰੋਲ ਨਿਭਾਇਆ ਜਾ ਰਿਹਾ ਸੀ ਐਕਟਰ ਵੱਲੋਂ। ਤੇ ਇਹ ਐਕਟਰੈਸ ਇੰਨੀ ਜ਼ਿਆਦਾ ਖੂਬਸੂਰਤ ਸੀ ਕਿ ਉਸ ਵੇਲੇ ਦੇ ਜਿਹੜੇ ਨਾਮੀ ਐਕਟਰ ਸੀਗੇ, ਨਾਮੀ ਡਾਇਰੈਕਟਰ ਸੀਗੇ, ਉਹਦੇ ਦੀਵਾਨੇ ਸੀਗੇ, ਉਹਨੂੰ ਸਾਰੇ ਚਾਹੁੰਦੇ ਸੀਗੇ, ਉਹਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਚਾਹੁੰਦੇ ਸੀ, ਉਹਦੇ ਨਾਲ ਸ਼ਾਦੀ ਰਚਾਉਣਾ ਚਾਹੁੰਦੇ ਸੀ, ਵਿਆਹ ਕਰਵਾਉਣਾ ਚਾਹੁੰਦੇ ਸੀਗੇ। ਪਰ ਉਸ ਫਿਲਮ ਦੀ ਸ਼ੂਟਿੰਗ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਕਿ ਉਹ ਸਾਰਾ ਸੀਨ ਹੀ ਪਲਟ ਜਾਂਦਾ ਆ। ਗੱਲ ਹੁੰਦੀ ਆ ਕਿ ਇੱਕ ਸੀਨ ਦੇ ਵਿੱਚ, ਫਿਲਮ ਦੀ ਸ਼ੂਟਿੰਗ ਦੇ ਵਿੱਚ ਇੱਕ ਸੀਨ ਦੇ ਵਿੱਚ ਪਿੰਡਾਂ ਦਾ, ਦਿਹਾਤ ਦਾ ਸੀਨ ਹੁੰਦਾ ਆ। ਉਹਦੇ ਵਿੱਚ ਟਾਂਡੇ ਪਰਾਲੀ ਇੱਦਾਂ ਕੁਛ ਛੱਪਰੀਆਂ ਜਿਹੜੀਆਂ ਬਣਾਈਆਂ ਹੁੰਦੀਆਂ ਤੇ ਉਹਦਾ ਸੀਨ ਸੀਗਾ ਕਿ ਅੱਗ ਦੇ ਵਿੱਚ ਉਹਨੂੰ ਦਿਖਾਲਣਾ ਸੀਗਾ, ਅੱਗ ਲੱਗੀ ਦੇ ਵਿੱਚ। ਉਹ ਜਦੋਂ ਅੱਗ ਲੱਗਦੀ ਆ ਤੇ ਉਹ ਜਿਹੜੀ ਐਕਟਰੈਸ ਆ ਉਹਦੇ ਵਿੱਚ ਹੁੰਦੀ ਆ, ਉਹ ਹਵਾ ਕੁਝ ਇਸ ਤਰ੍ਹਾਂ ਚੱਲਦੀ ਆ ਕਿ ਅੱਗ ਜਿਹੜੀ ਆ ਉਹ ਭੜਕ ਜਾਂਦੀ ਆ, ਬਹੁਤ ਜ਼ਿਆਦਾ ਜਿਹੜੀ ਆ ਉਹ ਫੈਲ ਜਾਂਦੀ ਆ ਉੱਥੇ। ਹੁਣ ਉਹ ਐਕਟਰੈਸ ਉਹਦੇ ਅੰਦਰ ਆ ਉਸ ਘੇਰੇ ਦੇ ਵਿੱਚ, ਮਤਲਬ ਕਿ ਉੱਥੇ 0% ਚਾਂਸ ਸੀਗਾ ਕਿ ਉਹ ਐਕਟਰੈਸ ਉਹਦੇ ਵਿੱਚੋਂ ਬਾਹਰ ਨਿਕਲੇ, ਕਿਉਂਕਿ ਚਾਰੇ ਪਾਸੇ ਜਿਹੜੀ ਆ ਉਹ ਕੋਈ ਰਸਤਾ ਨਹੀਂ ਬਚਿਆ ਸੀਗਾ, ਚਾਰੇ ਪਾਸੇ ਅੱਗ ਜਿਹੜੀ ਆ ਉਹ ਫੈਲੀ ਹੋਈ ਸੀਗੀ। ਜਿਹੜਾ ਫਿਲਮ ਦਾ ਹੀਰੋ ਸੀ, ਉਹ ਕੀ ਕਰਦਾ ਆ, ਬਿਨਾਂ ਕੁਝ ਸੋਚੇ, ਬਿਨਾਂ ਕੁਝ ਦੇਖੇ ਅੱਗ ਦੇ ਵਿੱਚ ਛਾਲ ਮਾਰ ਦਿੰਦਾ। ਉਹਨੂੰ, ਐਕਟਰੈਸ ਨੂੰ ਜਿੱਥੇ ਹੁੰਦੀ ਆ, ਉਹਨੂੰ ਉੱਥੋਂ ਕੱਢਦਾ ਆ, ਚੁੱਕਦਾ ਆ ਤੇ ਬਾਹਰ ਲੈ ਆਉਂਦਾ। ਉਹ ਵੀ ਆਪ ਵੀ ਉਹਨੂੰ ਸੇਕ ਲੱਗਦਾ ਹੈ, ਝੁਲਸਦਾ ਕਿਤੇ ਕਿਤੇ ਤੇ, ਪਰ ਐਕਟਰੈਸ ਨੂੰ ਬਚਾ ਲਿਆਉਂਦਾ, ਉਹਦੇ ਵਿੱਚੋਂ ਕੱਢ ਲਿਆਉਂਦਾ ਆ। ਹੋਸਪਿਟਲ ਜਾਂਦੇ ਆ, ਚਲੋ ਠੀਕ ਹੋ ਜਾਂਦੀ ਆ, ਪਰ ਉਹ ਐਕਟਰੈਸ ਇੱਕ ਗੱਲ ਕਹਿੰਦੀ ਆ ਕਿ ਅੱਜ ਤੋਂ ਬਾਅਦ ਮੈਂ ਤਾਂ ਕਹਿੰਦੀ ਕਿ ਉਸ ਅੱਗ ਦੇ ਵਿੱਚ ਮਰ ਜਾਣਾ ਸੀ, ਪਰ ਅੱਜ ਤੋਂ ਬਾਅਦ ਜਿਹੜੀ ਜ਼ਿੰਦਗੀ ਆ ਉਹ ਤੇਰੀ ਆ।
ਤੇ ਉਹਨਾਂ ਦਾ ਆਪਸ ਵਿੱਚ ਵਿਆਹ ਹੁੰਦਾ ਆ। ਮਤਲਬ ਕਹਿਣ ਦਾ ਕਿ ਕਿਸੇ ਲਈ ਕੁਛ ਕਰਨਾ, ਉਹ ਜ਼ਿੰਦਗੀ ਨੂੰ ਚੇਂਜ ਕਰਨ ਵਾਲੀ ਜਿਹੜੀ ਘਟਨਾ ਉਹ ਹੋ ਜਾਂਦੀ ਆ। ਉਹਦਾ ਅਹਿਸਾਨ ਜਿਹੜਾ ਉਹ ਐਕਟਰਸ ਨੇ ਕਦੇ ਨਹੀਂ ਭੁੱਲਿਆ ਤੇ ਉਹਦੇ ਨਾਲ ਜ਼ਿੰਦਗੀ ਬਿਤਾਈ। ਜ਼ਿੰਦਗੀ ਬੇਸ਼ੱਕ ਬਾਅਦ ਵਿੱਚ ਥੋੜ੍ਹੀ ਰਹੀ ਉਹਦੀ। ਤੇ ਉਹ ਐਕਟਰਸ ਸੀ ਨਰਗਿਸ, ਉਸ ਜ਼ਮਾਨੇ ਦੀ ਸਭ ਤੋਂ ਖੂਬਸੂਰਤ ਐਕਟਰਸ ਸੀ ਨਰਗਿਸ। ਤੇ ਐਕਟਰ ਸੀ ਇਹ ਸੁਨੀਲ ਦੱਤ, ਅੱਜ ਸੰਜੇ ਦੱਤ ਦਾ ਪਿਤਾ, ਤੇ ਉਹਦੀ ਮਾਤਾ ਦੀ ਗੱਲ ਜਿਹੜੀ ਇਹ ਹੋ ਰਹੀ ਆ। ਤੇ ਉਸ ਇੱਕ ਘਟਨਾ ਨੇ ਉਹਨਾਂ ਨੂੰ ਆਪਸ ਵਿੱਚ ਮਿਲਾ ਦਿੱਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਜ਼ਿੰਦਗੀ ਦੇ ਵਿੱਚ ਜਿਹੜੀ ਆ ਉਹ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੀਆਂ। ਕੋਈ ਘਟਨਾ ਜਿਹੜੀ ਆ ਉਹ ਕਿਤੇ ਵੀ ਵਾਪਰਦੀ ਆ, ਉਹ ਸਾਡੀ ਜ਼ਿੰਦਗੀ ਨੂੰ ਬਿਲਕੁਲ ਹੀ ਬਦਲ ਦਿੰਦੀ ਆ। ਤੇ ਉਹਦੇ ਅਨੁਸਾਰ ਅਸੀਂ ਸੋਚਦੇ ਕੁਝ ਹੋਰ ਹੁੰਦੇ ਆ, ਪਰ ਹੋ ਕੁਝ ਹੋਰ ਜਾਂਦਾ ਆ। ਪਰ ਜੋ ਵੀ ਹੁੰਦਾ ਆ ਉਹਨੂੰ ਕਹਿੰਦੇ ਆ ਕੁਦਰਤ ਨੂੰ ਮਨਜ਼ੂਰ, ਰੱਬ ਨੂੰ ਮਨਜ਼ੂਰ। ਰੱਬ ਨੂੰ ਜੋ ਮਨਜ਼ੂਰ ਹੁੰਦਾ ਉਹ ਹੋ ਕੇ ਹੀ ਰਹਿੰਦਾ ਆ ਆਖਰ ਤੇ। ਉਹੀ ਉਹਦਾ ਰਾਜ਼ ਹੁੰਦਾ, ਉਹੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਦਾ ਰਾਜ਼ ਹੁੰਦਾ ਆ। ਉਹ ਜਿਹੜੀ ਫਿਲਮ ਸੀ ਉਹ ਸੀ ਮਦਰ ਇੰਡੀਆ, ਜਿਹਦੇ ਵਿੱਚ ਇਹ ਘਟਨਾ ਵਾਪਰੀ ਸੀ। ਤੇ ਉਸ ਇੱਕ ਘਟਨਾ ਨੇ ਨਰਗਸ ਨੂੰ ਸੰਜੇ ਦੱਤ ਦੀ ਮਾਂ, ਮਤਲਬ ਕਿ ਸੁਨੀਲ ਦੱਤ ਦੀ ਵਾਈਫ, ਉਹਨੂੰ ਹਮੇਸ਼ਾ ਹਮੇਸ਼ਾ ਦੇ ਲਈ ਮਿਲਾ ਦਿੱਤਾ ਸੀਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਬਾਕੀ ਫਿਰ ਦੇਖਦੇ ਹਾਂ ਕੱਲ੍ਹ ਨੂੰ। ਓਕੇ, thank you, ਰੱਬ ਰਾਖਾ।